ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਦਾਨ ਨੇ ਦਾਨੀਆਂ ਦੇ। ਕਿਸੇ ਤਾਕਤ ਤਲਵਾਰ ਨੂੰ ਮੁੱਖ ਮੰਨਿਆ ਤੇ ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ। ਵੈਸੇ ਸਾਰੀਆਂ ਗੱਲਾਂ ਚੰਗੀਆਂ ਨੇ, ਚੰਗੇ ਗੁਣ ਨੇ ਚੰਗੀਆਂ ਨਿਸ਼ਾਨੀਆਂ ਦੇ। ਐ ਪਰ ਤੱਤ ਸਿਆਣਿਆ ਕੱਢ ਛੱਡਿਆ, ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ, ਤੇ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ।
ਉਸ ਦੇ ਆਦ ਤੇ ਅੰਤ ਦਾ ਭੇਦ ਕੀ ਐ, ਇਹ ਨਾ ਦੱਸਿਆ ਤਪੀ ਤਪੀਸ਼ਰਾਂ ਨੇ। ਕੀ ਉਹ ਸੂਖਮ ਦ੍ਰਿਸ਼ਟ ਜਾਂ ਸੁੰਨ ਹੈ ਉਹ, ਦਾਅਵਾ ਕੀਤਾ ਨਾ ਮੁਨੀ ਮਨੀਸ਼ਰਾਂ ਨੇ। ਉਹਦੀ ਪੈੜ ਦਾ ਮੂਲ ਨਾ ਖੁਰਾ ਲੱਭੇ, ਤੇ ਜੰਗਲ ਛਾਣ ਲਏ ਜੋਗੀ ਜੋਗੀਸ਼ਰਾਂ ਨੇ। ਉਹਦੇ ਇਸ਼ਕ ਦਾ ਰਾਗ ਨਾ ਸਿਰੇ ਲੱਗਾ, ਤੇ ਲੱਖਾਂ ਗਾ ਲਿਆ ਢਾਡੀ ਕਵੀਸ਼ਰਾਂ ਨੇ।
ਵਾਹਿਗੁਰੂ। ਜੱਗ ਸਦਾ ਉਹਨਾਂ ਤਾਈਂ ਪੂਜਦਾ, ਜਿਹੜੇ ਕੌਮ ਵਾਲੀ ਵਿਗੜੀ ਸਵਾਰਦੇ। ਸੀਸ ਨੂੰ ਤਲੀ ਤੇ ਰੱਖ ਸੂਰਮੇ, ਯਾਰ ਦੀ ਗਲੀ ਚ ਗੇੜਾ ਮਾਰਦੇ।
ਸੀਸ ਨੂੰ ਤਲੀ ਤੇ ਰੱਖ ਸੂਰਮੇ, ਯਾਰ ਦੀ ਗਲੀ ਚ ਗੇੜਾ ਮਾਰਦੇ।
ਨਾਲ ਆਰਿਆਂ ਤਨ ਚਰਵਾ ਕੇ ਜੜ੍ਹ ਜ਼ੁਲਮ ਦੀ ਪੁੱਟੀ, ਨਾਲ ਆਰਿਆਂ ਤਨ
ਰਵਾ ਕੇ ਜੜ ਜ਼ੁਲਮ ਦੀ ਪੁੱਟੀ।
ਸੜਦੇ ਪਾਣੀ ਦੇ ਵਿੱਚ ਬਹਿ ਗਏ, ਨਹੀਂ ਸਮਾਧੀ ਟੁੱਟੀ।
ਸੜਦੇ ਪਾਣੀ ਦੇ ਵਿੱਚ ਬਹਿ ਗਏ, ਨਹੀਂ ਸਮਾਧੀ ਟੁੱਟੀ।
ਓਟਕ ਪਰੀਤ ਲੱਗੀ ਦਾਤਿਆ, ਓਟਕ ਪਰੀਤ ਲੱਗੀ ਦਾਤਿਆ, ਨਿਭਜੇ ਸਵਾਸਣਾ ਪੁਕਾਰ ਦੇ। ਜੱਗ ਸਦਾ
ਉਹਨਾਂ ਤਾਈਂ ਪੂਜਦਾ, ਜਿਹੜੇ ਕੌਮ ਵਾਲੀ ਵਿਗੜੀ ਸਵਾਰ ਦੇ। ਸੀਸ ਨੂੰ ਤਲੀ ਤੇ ਰੱਖ ਸੂਰਮੇ, ਯਾਰ ਦੀ ਗਲੀ ਚ ਗੇੜਾ ਮਾਰਦੇ।
ਨਿੱਕੀਆਂ ਜਿੰਦਾਂ ਵੱਡੇ ਸਾਕੇ ਆਪਾ ਵਾਰ ਕੇ ਕੀਤੇ।
ਨਿੱਕੀਆਂ ਜਿੰਦਾਂ ਵੱਡੇ ਸਾਕੇ ਆਪਾ ਵਾਰ ਕੇ ਕੀਤੇ।
ਕੌਮ ਨੂੰ ਅਣਖ ਸਿਖਾਵਣ ਬਦਲੇ ਜਾਮ ਸ਼ਹਾਦਤ ਪੀਤੇ।
ਕੌਮ ਨੂੰ ਅਣਖ ਸਿਖਾਵਣ ਬਦਲੇ, ਕੌਮ ਨੂੰ ਅਣਖ ਸਿਖਾਵਣ ਬਦਲੇ ਜਾਮ ਸ਼ਹਾਦਤ ਪੀਤੇ।
ਵੇਖ ਕੇ ਜਲਾਦ ਦੰਗ ਰਹਿ ਗਿਆ, ਵੇਖ ਕੇ ਜਲਾਦ ਦੰਗ ਰਹਿ ਗਿਆ, ਜਦੋਂ ਨੀਹਾਂ ਵਿੱਚ ਸੂਰਮੇ ਵੰਗਾਰ ਦੇ।
ਜੱਗ ਸਦਾ ਉਹਨਾਂ ਤਾਈਂ ਪੂਜਦਾ, ਜਿਹੜੇ ਕੌਮ ਵਾਲੀ ਵਿਗੜੀ ਸਵਾਰ ਦੇ। ਸੀਸ ਨੂੰ ਤਲੀ ਤੇ ਰੱਖ ਸੂਰਮੇ, ਯਾਰ ਦੀ ਗਲੀ ਚ ਗੇੜਾ ਮਾਰਦੇ।
ਤਾਰੂ ਸਿੰਘ ਸ਼ਬੇਗ ਸਿੰਘ ਸ਼ਬਾਜ ਸਿੰਘ ਜੈ ਸੂਰੇ। ਤਾਰੂ
ਸਿੰਘ ਸ਼ਬੇਗ ਸਿੰਘ ਸ਼ਬਾਜ ਸਿੰਘ ਜੈ ਸੂਰੇ।
ਸਿੱਖੀ ਸਵਾਸਾ ਸੰਗ ਨਿਭਾਗੇ, ਬਚਨ ਗੁਰਾਂ ਦੇ ਪੂਰੇ।
ਸਿੱਖੀ ਸਵਾਸਾਂ ਸੰਗ ਨਿਭਾਗੇ, ਬਚਨ ਗੁਰਾਂ ਦੇ ਪੂਰੇ।
ਲਾਲਚ ਵਜ਼ੀਰੀਆਂ ਨੂੰ ਛੱਡ ਕੇ ਗੁਰੂ ਰਹੇ ਸਿੱਖੀ ਸਤਕਾਰ ਦੇ। ਜੱਗ ਸਦਾ
ਉਹਨਾਂ ਤਾਈਂ ਪੂਜਦਾ, ਜਿਹੜੇ ਕੌਮ ਵਾਲੀ ਵਿਗੜੀ ਸਵਾਰ ਦੇ। ਸੀਸ ਨੂੰ ਤਲੀ ਤੇ ਰੱਖ ਸੂਰਮੇ, ਯਾਰ ਦੀ ਗਲੀ ਚ ਗੇੜਾ ਮਾਰਦੇ।
ਆ ਪੀ ਕੇ ਪੌਲ ਖੰਡੇ ਬਾਟੇ ਦਾ ਜਿੰਨਾ ਸਿਦਕ ਨਿਭਾਇਆ।
ਪੀ ਕੇ ਪੌਲ ਖੰਡੇ ਬਾਟੇ ਦਾ ਜਿੰਨਾ ਸਿਦਕ ਨਿਭਾਇਆ।
ਮਸਤਾ ਉਹਨਾਂ ਸਿੰਘ ਜੋਧਿਆਂ ਜ਼ੁਲਮੀ ਜੁਗ ਪਲਟਾਇਆ।
ਮਸਤਾ ਉਹਨਾਂ ਸਿੰਘ ਯੋਧਿਆਂ ਜ਼ੁਲਮੀ ਜੁੱਧ ਪਲਟਾਇਆ।
ਖੂਨ ਨਾਲ ਧੋ ਕੇ ਜਿਹੜੇ ਸੂਰਮੇ ਹੋ, ਖੂਨ ਨਾਲ ਧੋ ਕੇ ਜਿਹੜੇ ਸੂਰਮੇ, ਦਾਗ ਰਹੇ ਗੁਲਾਮੀ ਦੇ ਉਤਾਰ ਦੇ।
ਜੱਗ ਸਦਾ ਉਹਨਾਂ ਤਾਈਂ ਪੂਜਦਾ, ਜਿਹੜੇ ਕੌਮ ਵਾਲੀ ਵਿਗੜੀ ਸਵਾਰ ਦੇ। ਸੀਸ ਨੂੰ ਤਲੀ ਤੇ ਰੱਖ ਸੂਰਮੇ, ਯਾਰ ਦੀ ਗਲੀ ਚ ਗੇੜਾ ਮਾਰਦੇ। ਸੀਸ ਨੂੰ ਤਲੀ ਤੇ ਰੱਖ ਸੂਰਮੇ, ਯਾਰ ਦੀ ਗਲੀ ਚ ਗੇੜਾ ਮਾਰਦੇ। ਯਾਰ ਦੀ ਗਲੀ ਚ ਗੇੜਾ ਮਾਰਦੇ, ਯਾਰ ਦੀ ਗਲੀ ਚ ਗੇੜਾ ਮਾਰਦੇ।
ਅਮਰ ਸ਼ਹੀਦ ਮਹਾਂਪੁਰਖ ਭਾਈ ਗੁਰਦੇਵ ਸਿੰਘ ਜੀ, ਭਾਈ ਬਖਸ਼ੀਸ਼ ਸਿੰਘ ਸਾਹਿਬ ਜੀ, ਉਹਨਾਂ ਦੀ ਪਵਿੱਤਰ ਯਾਦ ਨੂੰ ਸਮਰਪਿਤ ਔਰ ਨੌਵੇਂ ਨਾਨਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਉਹਨਾਂ ਦੇ ਨਾਲ ਬਾਬਾ ਮਤੀ ਦਾਸ ਜੀ, ਬਾਬਾ ਸਤੀ ਦਾਸ ਜੀ, ਬਾਬਾ ਦਿਆਲ ਦਾਸ ਜੀ, ਉਹਨਾਂ ਗੁਰਮੁਖ ਪਿਆਰਿਆਂ ਦੀ ਪਵਿੱਤਰ ਕਮਾਈ ਨੂੰ ਨਤਮਸਤਕ ਹੋ ਰਹੇ ਹੋ ਤੁਸੀਂ। ਹਜ਼ੂਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਵਿੱਤਰ ਬਾਰਗਾਹ ਅੰਦਰ ਬਰਾਜੇ ਹੋ। ਇੱਕ ਸ਼ਾਇਰ ਦਾ ਕਥਨ ਹੈ, ਕਹਿੰਦਾ ਉਦੋਂ ਕੌਮ ਜਵਾਨੀਆਂ ਮਾਣਦੀ ਹੈ ਜਦੋਂ ਡੁੱਲਦਾ ਖੂਨ ਜਵਾਨੀਆਂ ਦਾ, ਉਦੋਂ ਕੌਮ ਦਾ ਹੋਵੇ ਭਵਿੱਖ ਰੌਸ਼ਨ, ਹੁੰਦਾ ਦਾਨ ਬਲੀਦਾਨ ਬਲੀਦਾਨੀਆਂ ਦਾ। ਕੌਮਾਂ ਵਾਸਤੇ ਤਲੀ ਤੇ ਸੀਸ ਧਰਨਾ ਬਣਦਾ ਫਰਜ਼ ਹੈ ਪੰਥ ਦੇ ਬਾਨੀਆਂ ਦਾ। ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ, ਤੇ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ। ਉਹਨਾਂ ਮਹਾਂਪੁਰਖਾਂ ਨੂੰ ਅਦਬ ਸਹਿ ਸੀਸ ਝੁਕਾਉਂਦੇ ਹੋਏ ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਵਡਭਾਗਾ ਨਗਰ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਆਪਾਂ ਮਨਾ ਰਹੇ ਹਾਂ ਤੇ ਨਾਲ ਉਹਨਾਂ ਮਹਾਂਪੁਰਖਾਂ ਨੂੰ ਅਦਬ ਸਹਿ ਸੀਸ ਝੁਕਾ ਰਹੇ ਹਾਂ ਜਿਨ੍ਹਾਂ ਕੌਮ ਵਾਸਤੇ ਆਪਣਾ ਆਪ ਕੁਰਬਾਨ ਕੀਤਾ, ਕੌਮ ਵਾਸਤੇ। ਤੇ ਬੜੇ ਵੱਡੇ ਇਤਿਹਾਸਕ ਫੈਸਲੇ ਗਿਆਨੀ ਜੀ ਹੋਰੀ ਦੱਸ ਕੇ ਗਏ ਹੈ। ਲਾਇਬ੍ਰੇਰੀ ਤੁਹਾਡੇ ਨਗਰ ਨੂੰ ਵੱਡੀ ਦੇਣ ਹੈ ਪ੍ਰਬੰਧਕ ਜਨਾਂ ਦੀ। ਜਿੱਥੇ ਐਡਾ ਸੁਚੱਜਾ ਪ੍ਰਬੰਧ ਹੋਵੇ ਉਹ ਨਗਰ ਜ਼ਰੂਰ ਤਰੱਕੀ ਕਰਦੇ ਆ। ਸੰਸਾਰ ਦੇ ਇਤਿਹਾਸ ਫੋਲ ਕੇ ਵੇਖ ਲਵੋ, ਨਹੀਂ ਤੇ ਅੱਜ ਦੋ ਚੀਜ਼ਾਂ ਦੀ ਮਨੁੱਖ ਲੜਾਈ ਲੜ ਰਿਹਾ, ਦੋ ਚੀਜ਼ਾਂ ਦੀ। ਧਨ ਦੌਲਤ ਜਗੀਰ ਵਾਸਤੇ ਤੇ ਸਾਰੇ ਹੀ ਭੱਜੇ ਫਿਰਦੇ ਆ, ਪਰ ਜਿਨ੍ਹਾਂ ਨੇ ਊੜਾ ਤੇ ਜੂੜਾ ਦੋ ਚੀਜ਼ਾਂ ਜੇ ਇਸ ਮਨੁੱਖ ਨੇ ਸਾਂਭ ਲਈਆਂ, ਉਹਦੇ ਘਰ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਸਿੱਖੀ ਦੀ ਗੁਲਜ਼ਾਰ ਸਦਾ ਖਿੜੀ ਰਹੇਗੀ। ਉਹਨਾਂ ਦੇ ਘਰ ਦੇ ਪਰਿਵਾਰਕ ਜੀ ਕਦੇ ਸਿੱਖੀ ਤੋਂ ਬਾਗੀ ਨਹੀਂ ਹੁੰਦੇ, ਜਿਨ੍ਹਾਂ ਨੇ ਦੋ ਚੀਜ਼ਾਂ ਸਾਂਭ ਕੇ ਰੱਖ ਲਈਆਂ, ਗੁਰਮੁਖੀ ਵਿਦਿਆ ਤੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸਿੱਖੀ ਦੀ ਵੱਡੀ ਦਾਤ। ਇਹ ਸਿੱਖੀ ਦੀ ਸਮਝ ਉਹਨਾਂ ਨੂੰ ਹੈ। ਸ਼ਾਇਰ ਦਾ ਕਥਨ ਹੈ, ਕੰਘਾ ਫੇਰਿਆਂ ਦਿਲਬਰ ਨਹੀਂ ਖੁਸ਼ ਹੁੰਦਾ, ਸੀਸ ਆਰੇ ਦੇ ਨਾਲ ਚਿਰਵਾ ਪਹਿਲਾਂ, ਸਮਝ ਸਿੱਖੀ ਦੀ ਆਏਗੀ ਫੇਰ ਤੈਨੂੰ, ਸ਼ਾਦੀ ਮੌਤ ਦੇ ਨਾਲ ਕਰਵਾ ਪਹਿਲਾਂ। ਜਿਨ੍ਹਾਂ ਲੋਕਾਂ ਨੇ ਇਹ ਚੀਜ਼ਾਂ ਸਾਂਭ ਲਈਆਂ ਆਪਣੇ ਘਰਾਂ ਵਿੱਚ, ਊੜਾ ਤੇ ਜੂੜਾ, ਉਹ ਲੋਕ ਫਿਰ ਇਤਿਹਾਸ ਉਹਨਾਂ ਨੂੰ ਯਾਦ ਕਰਦਾ ਹੈ। ਉਹਨਾਂ ਦੇ ਘਰ ਵਿੱਚੋਂ ਕਦੇ ਬਰਕਤ ਨਹੀਂ ਜਾਂਦੀ, ਜਿਹੜੇ ਲੋਕ ਹਜ਼ੂਰ ਦੇ ਘਰ ਵਾਸਤੇ ਕੁਰਬਾਨੀ ਦੇ ਰਾਹ ਉੱਤੇ ਚੱਲਦੇ ਐ। ਐਸੇ ਮਹਾਂਪੁਰਖਾਂ ਦੀ ਯਾਦ ਅੰਦਰ ਬਿਰਾਜੇ ਹੋ, ਜਿਨ੍ਹਾਂ ਦੀ ਯਾਦ ਅੰਦਰ ਲਾਇਬ੍ਰੇਰੀ ਤੁਹਾਡੇ ਨਗਰ ਨੂੰ ਪ੍ਰਬੰਧਕ ਜਨਾਂ ਦੀ ਵੱਡੀ ਦੇਣ ਹੈ। ਧੰਨਵਾਦ ਕਰਦੇ ਹਾਂ। ਬੜਾ ਮਨ ਗਦਗਦ ਹੋਇਆ, ਅਜਿਹੇ ਫੈਸਲੇ ਲੈਣੇ ਚਾਹੀਦੇ ਆ ਨਗਰਾਂ ਦੇ ਪ੍ਰਬੰਧਕ ਜਨਾਂ ਨੂੰ, ਨਹੀਂ ਤੇ ਲੰਗਰ ਤੇ ਤਰ੍ਹਾਂ ਤਰ੍ਹਾਂ ਦੇ ਆਪਾਂ ਘਰ ਵੀ ਛਕਦੇ ਹੀ ਆ ਨਾ, ਸਾਰੇ ਹਰ ਰੋਜ਼ ਪ੍ਰਸ਼ਾਦਾ ਪਾਣੀ ਖਾ ਕੇ ਹੀ ਆਰਾਮ ਫਰਮਾਉਂਦੇ ਆ, ਪਰ ਇਹੋ ਜਿਹੇ ਇਤਿਹਾਸਕ ਫੈਸਲੇ ਜ਼ਰੂਰ ਲੈਣੇ ਚਾਹੀਦੇ ਆ, ਜਿਹਦੇ ਨਾਲ ਕੌਮ ਦਾ ਭਵਿੱਖ ਉਜਵਲ ਹੁੰਦਾ ਹੈ, ਕੌਮ ਦਾ ਰੌਸ਼ਨ ਵਾਧਾ ਹੈ, ਜਿਹਦੇ ਨਾਲ ਵਿਦਿਆ ਮਨੁੱਖ ਦਾ ਤੀਜਾ ਨੇਤਰ ਵਿਦਵਾਨ ਜਨ ਕਹਿੰਦੇ ਆ, ਜਿਹਦੇ ਨਾਲ ਵਿਦਿਆ ਦੇ ਨਾਲ ਦੁਨੀਆ ਵਿੱਚ ਮਾਣ ਪਾਇਆ ਜਾਂਦਾ ਹੈ। ਚੰਗੀ ਸੋਚ ਹੈ, ਚੰਗਾ ਪ੍ਰਬੰਧ ਹੈ, ਪ੍ਰਬੰਧਕ ਜਨਾਂ ਦਾ ਧੰਨਵਾਦ ਕਰਦੇ ਆ। ਲਾਇਬ੍ਰੇਰੀ ਉਹਨਾਂ ਨੇ ਉਪਰਾਲਾ ਕੀਤਾ ਹੈ, ਸਤਿਗੁਰੂ ਜੀ ਕਿਰਪਾ ਕਰਨ। ਨਹੀਂ ਤੇ ਤੁਸੀਂ ਵੇਖੇ ਹੀ ਹੋਣੇ ਆ, ਇੰਟਰਨੈਟ ਦੇ ਮਾਧਿਅਮ ਰਾਹੀਂ ਬੜੇ ਮੁਕਾਬਲੇ ਕਰਵਾਏ ਜਾਂਦੇ ਆ ਪੰਜਾਬ ਵਿੱਚ ਬੜੇ। ਕੋਈ ਦਸਤਾਰ ਮੁਕਾਬਲਾ ਬੜੀ ਚੰਗੀ ਗੱਲ ਹੈ, ਕੋਈ ਗੁਰਬਾਣੀ ਕੰਠ ਮੁਕਾਬਲਾ। ਤੇ ਮੈਂ ਇੰਟਰਨੈਟ ਤੇ ਵੇਖ ਰਿਹਾ ਸਾਂ, ਫੇਸਬੁੱਕ ਤੇ ਇੱਕ ਵੀਡੀਓ ਆ ਰਹੀ, ਉਹਨਾਂ ਨੇ ਵਿਹਲੇ ਬਹਿਣ ਦਾ ਮੁਕਾਬਲਾ ਰੱਖਿਆ, ਵਿਹਲੇ ਬਹਿਣ ਦਾ। ਦੱਸ ਕੋਈ ਕੌਮ ਦੀ ਗੱਲ ਕੋਈ ਵੀ ਨਹੀਂ, ਜਿੱਥੇ ਵੱਡਾ ਪੋਸਟਰ ਲਾਇਆ ਤੇ ਇਹ ਐਲਾਨ ਕੀਤਾ ਕਿ ਜਿਹੜਾ ਜਿੰਨਾ ਚਿਰ ਵਿਹਲਾ ਸਭ ਤੋਂ ਵੱਧ ਜਿਹੜਾ ਇੱਥੇ ਬਹੂਗਾ ਸਾਡੇ ਕੋਲੇ, ਉਹਨੂੰ ਇਨਾਮ ਦਿੱਤੇ ਜਾਣਗੇ। ਜੇ ਇਹੀ ਚੀਜ਼ਾਂ ਨੂੰ ਰੋਕ ਕੇ ਕੌਮ ਦੇ ਭਵਿੱਖ ਵਾਸਤੇ ਲਾਇਆ ਹੋਵੇ ਤੇ ਕਿਉਂ ਨਾ ਸਾਡਾ ਭਵਿੱਖ ਉਜਵਲ ਹੋਵੇ, ਕਿਉਂ ਨਾ ਸਾਡੇ ਬੱਚੇ ਜਿਹੜੇ ਅੱਜ ਸਿੱਖੀ ਤੋਂ ਬਾਗੀ ਹੋਣਾ ਚਾਹ ਰਹੇ, ਕਿਉਂ ਇਹਨਾਂ ਗੱਲਾਂ ਕਰਕੇ ਜਦੋਂ ਆਪਣੇ ਵਿੱਚ ਕਾਰ ਸ਼ੈਤਾਨੀਆਂ ਹੋਣ ਤੇ ਦੂਜੇ ਨੂੰ ਕਹਿਣ ਦਾ ਹੱਕ ਹੀ ਨਹੀਂ ਮਨੁੱਖ ਨੂੰ ਬਣਦਾ। ਖੈਰ, ਸਮਾਂ ਬੜੀ ਤੇਜ਼ੀ ਨਾਲ ਸਮਾਪਤੀ ਵੱਲ ਵਧ ਰਿਹਾ ਹੈ। ਮੈਂ ਹੱਲੇ ਦੇ ਨਾਲ ਕਵਿਤਾ ਕਹਿ ਦੇਣੀ ਹੈ ਉਹਨਾਂ ਮਹਾਂਪੁਰਖਾਂ ਦੀ ਪਵਿੱਤਰ ਯਾਦ ਦੇ ਅੰਦਰ, ਜਿਨ੍ਹਾਂ ਨੇ ਸੰਸਾਰ ਦੇ ਵਿੱਚ ਖੰਡੇ ਦੀਆਂ ਧਾਰਾਂ ਉੱਤੇ ਨੱਚ ਕੇ ਆਪਣਾ ਆਪ ਕੌਮ ਨੂੰ ਸਮਰਪਿਤ ਕੀਤਾ। ਇਸ ਦਸਤਾਰ ਦਾ ਮੁੱਲ ਜਿਨ੍ਹਾਂ ਚਰਖੀ ਤੇ ਚੜ੍ਹ ਕੇ ਤਾਰਿਆ, ਜਿਨ੍ਹਾਂ ਨੇ ਬੰਦ ਬੰਦ ਕਟਵਾ ਕੇ ਸਿੱਖੀ ਨੂੰ ਪਹਿਚਾਣਿਆ, ਜਿਨ੍ਹਾਂ ਲੋਕਾਂ ਨੇ ਆਪਣੇ ਖੋਪਰ ਉਤਰਵਾਨੇ ਪ੍ਰਵਾਨ ਕਰ ਲਏ ਪਰ ਸਿੱਖੀ ਤੋਂ ਬਾਗੀ ਨਹੀਂ ਹੋਏ। ਆਓ ਇਸ ਦਸਤਾਰ ਨੂੰ ਸਜਦਾ ਕਰੀਏ, ਜਿਹੜੀ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਦੇ ਕੇ ਤੇ ਕੌਮ ਦੇ ਵਿੱਚ ਵੱਡੀ ਸਪਿਰਟ ਹਜ਼ੂਰ ਨੇ ਭਰ ਕੇ ਜਹਾਨ ਦੇ ਵਿੱਚ ਤੁਹਾਡਾ ਨਾਂ ਰੌਸ਼ਨ ਕੀਤਾ। ਇਸ ਦਸਤਾਰ ਬਦਲੇ ਕਿਹੜੇ ਕਿਹੜੇ ਮਹਾਂਪੁਰਖ ਨੇ ਕਿਵੇਂ ਕਿਵੇਂ ਯੋਗਦਾਨ ਪਾਇਆ, ਸ਼ਬਦਾਂ ਵਿੱਚ ਕਵਿਤਾ ਰਾਹੀਂ ਇਉਂ ਪੇਸ਼।
ਵਾਹਿਗੁਰੂ। ਵੀਰਾ ਮੇਰਿਆ ਧਿਆਨ ਨਾਲ ਸੁਣ ਲੈ, ਗੱਲਾਂ ਆਪਣੇ ਦਿਮਾਗ ਨਾਲ ਪੁਣ ਲੈ। ਵੀਰਾ ਮੇਰਿਆ ਧਿਆਨ ਨਾਲ ਸੁਣ ਲੈ, ਗੱਲਾਂ ਆਪਣੇ ਦਿਮਾਗ ਨਾਲ ਪੁਣ ਲੈ। ਤੇਰੇ ਸਿਰ ਦਸਤਾਰ ਦੇ ਸਜਾਉਣ ਨੂੰ ਕੀਮਤਾਂ ਚੁਕਾਈਆਂ ਭਾਰੀਆਂ,
ਲਈਆਂ ਤੇਰਿਆਂ ਵਡੇਰਿਆਂ ਨੇ ਹੀਰਿਆ ਸਿਰਾਂ ਵੱਟੇ ਸਰਦਾਰੀਆਂ। ਲਈਆਂ ਤੇਰਿਆਂ ਵਡੇਰਿਆਂ ਨੇ ਹੀਰਿਆ ਸਿਰਾਂ ਵੱਟੇ ਸਰਦਾਰੀਆਂ।
ਦੇ ਕੇ ਖੰਡੇ ਵਾਲੀ ਪੌਲ ਦਸ਼ਮੇਸ਼ ਨੇ ਪੁੱਤ ਆਪਣਾ ਬਣਾ ਲਿਆ।
ਦੇ ਕੇ ਖੰਡੇ ਵਾਲੀ ਪੌਲ ਦਸ਼ਮੇਸ਼ ਨੇ ਪੁੱਤ ਆਪਣਾ ਬਣਾ ਲਿਆ।
ਤੈਨੂੰ ਪੈਰਾਂ ਹੇਠਾਂ ਜ਼ਾਲਮਾਂ ਲਤਾੜਿਆ, ਚੁੱਕ ਛਾਤੀ ਨਾਲ ਲਾ ਲਿਆ।
ਤੈਨੂੰ ਪੈਰਾਂ ਹੇਠਾਂ ਜ਼ਾਲਮਾਂ ਲਤਾੜਿਆ, ਚੁੱਕ ਛਾਤੀ ਨਾਲ ਲਾ ਲਿਆ।
ਪਈ ਸਿਰਾਂ ਤੇ ਗੁਲਾਮੀ ਗਲੋਂ ਕੱਢ ਕੇ, ਗਲਾਂ ਚੋਂ ਗੁਲਾਮੀ ਫੇਰ ਕੱਢ ਕੇ ਦਿੱਤੀਆਂ ਨੇ ਤਾਜਦਾਰੀਆਂ।
ਲਈਆਂ ਤੇਰਿਆਂ ਵਡੇਰਿਆਂ ਨੇ ਹੀਰਿਆ ਸਿਰਾਂ ਵੱਟੇ ਸਰਦਾਰੀਆਂ। ਲਈਆਂ ਤੇਰਿਆਂ ਵਡੇਰਿਆਂ ਨੇ ਹੀਰਿਆ ਸਿਰਾਂ ਵੱਟੇ ਸਰਦਾਰੀਆਂ।
ਰੱਖੀ ਕਾਇਮ ਸਰਦਾਰੀ ਮਨੀ ਸਿੰਘ ਨੇ ਪਾ ਗਿਆ ਸ਼ਹੀਦੀ ਹੱਸ ਕੇ।
ਰੱਖੀ ਕਾਇਮ ਸਰਦਾਰੀ ਮਨੀ ਸਿੰਘ ਨੇ ਪਾ ਗਿਆ ਸ਼ਹੀਦੀ ਹੱਸ ਕੇ।
ਔਖੇ ਪਰਚੇ ਚੋਂ ਪਾਸ ਹੋਇਆ ਸੂਰਮਾ ਬੰਦ ਕਟਵਾਏ ਦੱਸ ਕੇ।
ਔਖੇ ਪਰਚੇ ਚੋਂ ਪਾਸ ਹੋਇਆ ਸੂਰਮਾ ਬੰਦ ਕਟਵਾਏ ਦੱਸ ਕੇ।
ਮੁਖੋਂ ਸੀਣਾ ਕਿਹਾ ਸੀ ਸਿੰਘ ਸੂਰਮੇ, ਸੀਣਾ ਕਿਹਾ ਸੀ ਸਿੰਘ ਸੂਰਮੇ, ਸੀਣਾ ਕਿਹਾ ਸੀ ਸਿੰਘ ਸੂਰਮੇ, ਰਹੀਆਂ ਝਾੜੀਆਂ ਖੁਮਾਰੀਆਂ।
ਲਈਆਂ ਤੇਰਿਆਂ ਵਡੇਰਿਆਂ ਨੇ ਹੀਰਿਆ ਸਿਰਾਂ ਵੱਟੇ ਸਰਦਾਰੀਆਂ। ਲਈਆਂ ਤੇਰਿਆਂ ਵਡੇਰਿਆਂ ਨੇ ਹੀਰਿਆ ਸਿਰਾਂ ਵੱਟੇ ਸਰਦਾਰੀਆਂ।
ਸਿੱਖੀ ਕੇਸਾਂ ਤੇ ਸਵਾਸਾਂ ਨਾਲ ਨਿਭਾਈ ਐ ਤਾਰੂ ਸਿੰਘ ਸਰਦਾਰ ਨੇ।
ਸਿੱਖੀ ਕੇਸਾਂ ਤੇ ਸਵਾਸਾਂ ਨਾਲ ਨਿਭਾਈ ਐ ਤਾਰੂ ਸਿੰਘ ਸਰਦਾਰ ਨੇ।
ਕੇਸ ਕੱਟਣੇ ਤੋਂ ਕੈਂਚੀ ਜਦੋਂ ਰੁਕ ਗਈ, ਦਿੱਤੇ ਖੋਪਰੇ ਉਤਾਰਨੇ।
ਕੇਸ ਕੱਟਣੇ ਤੋਂ ਕੈਂਚੀ ਜਦੋਂ ਰੁਕ ਗਈ, ਦਿੱਤਾ ਖੋਪਰੇ ਉਤਾਰ ਹੈ।
ਵੇਖ ਪਿਆਰ ਦੇ ਚਨਾਂ ਨੂੰ ਸਿੰਘ ਤਰਿਆ, ਪਿਆਰ ਦੇ ਚਨਾਂ ਨੂੰ ਸਿੰਘ ਤਰਿਆ, ਪਿਆਰ ਦੇ ਚਨਾਂ ਨੂੰ ਸਿੰਘ ਤਰਿਆ, ਡਾਢੇ ਨਾਲ ਲਾਈਆਂ ਯਾਰੀਆਂ।
ਲਈਆਂ ਤੇਰਿਆਂ ਵਡੇਰਿਆਂ ਨੇ ਹੀਰਿਆ ਸਿਰਾਂ ਵੱਟੇ ਸਰਦਾਰੀਆਂ। ਲਈਆਂ ਤੇਰਿਆਂ ਵਡੇਰਿਆਂ ਨੇ ਸੋਹਣਿਆ ਸਿਰਾਂ ਵੱਟੇ ਸਰਦਾਰੀਆਂ।
ਓਏ ਤੈਨੂੰ ਵਾਸਤਾ ਏ ਵੀਰਨਾ ਪਿਆਰਿਆ, ਹੋ ਵਾਸਤਾ ਈ ਵੀਰਨਾ ਪਿਆਰਿਆ, ਆਪਣੀ ਔਕਾਤ ਭੁੱਲਣਾ।
ਤੈਨੂੰ ਵਾਸਤਾ ਈ ਵੀਰਨਾ ਪਿਆਰਿਆ, ਤੂੰ ਆਪਣੀ ਔਕਾਤ ਭੁੱਲਣਾ।
ਤੇਰੇ ਅੱਗੇ ਸਭ ਤਾਕਤਾਂ ਨੇ ਆਉਂਦੀਆਂ, ਤੂੰ ਵੀਰਾ ਪੈਰਾਂ ਹੇਠ ਰੋਲਣਾ।
ਤੇਰੇ ਅੱਗੇ ਸਭ ਤਾਕਤਾਂ ਨੇ ਹੁੰਦੀਆਂ, ਤੂੰ ਪੈਰਾਂ ਹੇਠਾਂ ਰੋਲਣਾ।
ਮੌਜੀ ਪੁੱਤ ਦਸ਼ਮੇਸ਼ ਦਾ ਕਹਾਏ ਕੇ, ਪੁੱਤ ਦਸ਼ਮੇਸ਼ ਦਾ ਕਹਾਏ ਕੇ, ਪੁੱਤ ਦਸ਼ਮੇਸ਼ ਦਾ ਕਹਾਏ ਕੇ, ਖੇਡਾਂ ਖੇਡ ਲੈ ਨਿਆਰੀਆਂ।
ਲਈਆਂ ਤੇਰਿਆਂ ਵਡੇਰਿਆਂ ਨੇ ਹੀਰਿਆ, ਸਿਰਾਂ ਵੱਟੇ ਸਰਦਾਰੀਆਂ। ਲਈਆਂ ਤੇਰਿਆਂ ਵਡੇਰਿਆਂ ਨੇ ਹੀਰਿਆ, ਸਿਰਾਂ ਵੱਟੇ ਸਰਦਾਰੀਆਂ।
ਬਾਬਾ ਜੀ ਬਾਬਾ ਹਰੀ ਸਿੰਘ ਸਾਹਿਬ ਜੀ ਆਏ ਹੈ ਨਗਰ ਰਾਜੋਕੇ, ਮਹਾਂਪੁਰਖ ਵੱਡੀਆਂ ਸੇਵਾਵਾਂ ਉੱਥੇ ਨਿਭਾਉਂਦੇ ਹੈ। ਉਹਨਾਂ ਵੱਲੋਂ ਬੇਅੰਤ ਸਤਿਕਾਰ ਦੇ ਕੇ ਨਵਾਜਿਆ, ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹੈ। ਅਮਰ ਸ਼ਹੀਦ ਮਹਾਂਪੁਰਖ ਸਾਹਿਬ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਪਵਿੱਤਰ ਨਾਂ ਤੋਂ ਅਸੀਸਾਂ ਆਈਆਂ, ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹੈ। ਔਰ ਭਾਈ ਬਖਸ਼ੀਸ਼ ਸਿੰਘ ਸਾਹਿਬ ਜੀ, ਭਾਈ ਗੁਰਦੇਵ ਸਿੰਘ ਸਾਹਿਬ ਜੀ, ਉਹਨਾਂ ਦੇ ਪਵਿੱਤਰ ਨਾਂ ਤੋਂ ਮਾਇਆ ਆਈ ਹੈ। ਚੜ੍ਹਦੀ ਕਲਾ ਦੀ ਅਰਦਾਸ ਹਜ਼ੂਰ ਦੀ ਪਵਿੱਤਰ ਹਜ਼ੂਰੀ ਅੰਦਰ ਕਰਦੇ ਹਾਂ। ਤੁਹਾਡੇ ਸਾਰਿਆਂ ਵੱਲੋਂ ਬੇਅੰਤ ਸਤਿਕਾਰ ਦੇ ਕੇ ਨਵਾਜਿਆ। ਆਓ ਚੜ੍ਹਦੀ ਕਲਾ ਦੇ ਨਾਲ ਇੱਕ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵੀਰ ਹਰਮਨਪ੍ਰੀਤ ਸਿੰਘ ਚੀਮਾ, ਗੁਰਸਿਮਰਨ ਸਿੰਘ ਚੀਮਾ, ਦਾਸ ਜੋਬਨਪ੍ਰੀਤ ਸਿੰਘ ਜੌੜ ਸਿੰਘ ਵਾਲਾ। ਆਓ ਹੁਣ ਅਗਲਾ ਪ੍ਰੋਗਰਾਮ ਬਾਬਾ ਦਲਜੀਤ ਸਿੰਘ ਜੀ ਹੋਰੀਂ, ਉਹ ਗੁਰੂ ਘਰ ਦੇ ਨਿਵਾਜੇ ਹੋਏ ਮਹਾਂਪੁਰਖ, ਉਹਨਾਂ ਵੱਲੋਂ ਸਤਿਕਾਰ ਵੀ ਆਇਆ, ਅਸੀਸਾਂ ਵੀ ਆਈਆਂ, ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹੋ। ਹੁਣ ਅਗਲੀ ਸਟੇਜ ਦੀ ਕਾਰਵਾਈ ਤੁਹਾਡੇ ਨਾਲ ਸਾਂਝੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।